ਪਠਾਨਕੋਟ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਹੁਤ ਹੀ ਪੁਰਾਣੇ ਉਹ ਆਪਣੇ ਹੱਥਾਂ ਨਾਲ ਤਬਲੇ ਤੇ ਹਰਮੋਨੀਅਮ ਤਿਆਰ ਕਰਦੇ ਨੇ। ਤੁਹਾਨੂੰ ਵੀ ਉਹਨਾਂ ਨਾਲ ਮਿਲਾਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sifat Salah channel ਦੇਖ ਰਹੇ ਹੋ, ਮੈਂ ਹਾਂ ਸਿਕੰਦਰ ਸਿੰਘ ਸਿੱਧੂ। ਪਠਾਨਕੋਟ ਜ਼ਿਲ੍ਹੇ ਦੇ ਵਿੱਚ ਵੀ ਜੇਕਰ ਤੁਸੀਂ ਚਾਹੁੰਦੇ ਹੋ, ਸਾਡਾ ਜਿਹੜਾ ਤਬਲਾ ਹੈ, ਹਰਮੋਨੀਅਮ ਹੈ, ਕੋਈ ਵੀ ਸਾਜ਼ ਹੈ, ਉਹ ਹੁਣ ਤੁਸੀਂ ਪਠਾਨਕੋਟ ਦੇ ਵਿੱਚ ਵੀ ਉਹਨੂੰ ਸੁਰ ਕਰਾ ਸਕਦੇ ਹੋ, ਨਵੇਂ ਤਬਲੇ ਹਰਮੋਨੀਅਮ ਲੈ ਸਕਦੇ ਹੋ। ਅੱਜ ਅਸੀਂ ਪਠਾਨਕੋਟ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਹੁਤ ਹੀ ਪੁਰਾਣੇ ਉਹ ਆਪਣੇ ਹੱਥਾਂ ਨਾਲ ਤਬਲੇ ਤੇ ਹਰਮੋਨੀਅਮ ਤਿਆਰ ਕਰਦੇ ਨੇ। ਤੁਹਾਨੂੰ ਵੀ ਉਹਨਾਂ ਨਾਲ ਮਿਲਾਵਾਂਗੇ, ਕਿਉਂਕਿ ਜਿਹੜੀ ਹੱਥਾਂ ਦੀ ਕਲਾਕਾਰੀ ਹੁੰਦੀ ਹੈ, ਉਹ ਵਾਕਈ ਬਿਲਕੁਲ ਸਹੀ ਤੇ ਇੱਕ ਦੇਖਣ ਵਾਲੀ ਕਲਾਕਾਰੀ ਹੁੰਦੀ ਹੈ। ਅਸੀਂ ਬਾਜ਼ਾਰੋਂ ਕੋਈ ਹਰਮੋਨੀਅਮ ਖਰੀਦਾਂਗੇ ਜਾਂ ਕੋਈ ਤਬਲਾ ਖਰੀਦਾਂਗੇ, ਸਾਨੂੰ ਉਹਦਾ ਪਤਾ ਨਹੀਂ ਹੈ ਉਹ ਕਿਵੇਂ ਬਣਾਇਆ ਗਿਆ ਸੀ ਜਾਂ ਕਿੱਦਾਂ, ਕੀ ਕੀ ਖਰਾਬੀਆਂ ਦੇ ਵਿੱਚ ਕੀ ਕੀ ਫਾਲਟ ਹੋਣੇ ਆ। ਪਰ ਤੁਸੀਂ ਇੱਥੇ ਵੇਖੋਗੇ, ਕੋਲ ਬੈਠ ਕੇ ਵੀ ਆਪਣੀ ਚੀਜ਼ ਜਿਹੜੀ ਹੈ ਉਹ ਤਿਆਰ ਕਰਵਾ ਸਕਦੇ ਹੋ ਔਰ ਬਹੁਤ ਹੀ ਸੁਚੱਜੇ ਢੰਗ ਨਾਲ ਤਬਲੇ, ਹਰਮੋਨੀਅਮ, ਤੰਤੀ ਸਾਜ਼, ਹੋਰ ਵੀ ਤੁਸੀਂ ਜੋ ਵੀ ਮਿਊਜ਼ਿਕ ਦੇ ਨਾਲ ਸੰਬੰਧਿਤ ਸਾਜ਼ ਲੈਣਾ ਚਾਹੁੰਦੇ ਹੋ, ਉਹ ਇੱਥੋਂ ਮਿਲ ਸਕਦੇ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਮ ਚੇਤਨਵੀਰ ਹੈ ਜੀ।
ਕਿੰਨੇ ਸਾਲ ਪੁਰਾਣੇ ਤੋਂ ਕੰਮ ਕਰਦੇ ਆ ਰਹੇ ਹੋ?
ਮੈਂ ਜੀ ਸੰਨ 84 ਤੋਂ ਵੀ ਪਹਿਲਾਂ ਦਾ ਇਸ ਲਾਈਨ 'ਚ ਪਿਆ।
ਅੱਛਾ ਜੀ।
ਹਾਂਜੀ।
ਤੇ ਫਿਰ ਇਹ ਤਬਲੇ ਤੁਸੀਂ ਆਪਣੇ ਹੱਥੀਂ ਬਣਾਉਂਦੇ ਹੋ, ਹਰਮੋਨੀਅਮ ਵੀ?
ਹਾਂਜੀ, ਸਭ ਕੁਝ ਆਪੇ ਤਿਆਰ ਕਰੀਦਾ।
ਤੇ ਜਿਹੜੀ ਲੱਕੜੀ ਲੱਗਦੀ ਹੈ ਹਰਮੋਨੀਅਮ ਨੂੰ, ਕਿਹੜੀ ਵਰਤਦੇ ਹੋ?
ਇਹ ਕੈਲ, ਪੜਤਲ।
ਅੱਛਾ ਜੀ।
ਹਾਂ, ਜ਼ਿਆਦਾ ਤੋਂ ਜ਼ਿਆਦਾ ਸਾਗਵਾਨ ਦੀ ਵੀ ਲਾ ਦਈਦੀ ਹੈ, ਜੇ ਕੋਈ ਕਵੇ ਤੇ।
ਅੱਛਾ।
ਹਾਂਜੀ।
ਇਹ ਫਿਰ ਬਣਾ ਕੇ ਤੁਸੀਂ ਦੁਕਾਨ ਤੇ ਵੇਚਦੇ ਹੋ ਜਾਂ?
ਨਹੀਂ ਜੀ, ਆਰਡਰ ਤੇ ਹੀ ਬਣਾਈ ਹੈ। ਮੈਂ ਆਰਡਰ ਤੇ ਹੀ ਤਿਆਰ ਕਰਦਾ।
ਅੱਛਾ ਜੀ। ਤੇ ਆਪਣਾ ਐਡਰੈਸ ਦੱਸ ਦਿਓ ਕਿੱਥੇ ਤੁਹਾਡੀ ਹੈਗੀ ਹੈ।
ਇਹ ਮੇਰਾ ਜੀ ਐਡਰੈਸ ਹੈਗਾ ਜੇ ਪਠਾਨਕੋਟ, ਬਜਰੀ ਕੰਪਨੀ, ਸੈਣੀ ਮਹੱਲਾ, ਜੱਟਾਂ ਵਾਲੀ ਗਲੀ।
ਅੱਛਾ ਜੀ।
ਹਾਂਜੀ।
ਇਹ ਜਦੋਂ ਮਰਜ਼ੀ ਤੁਹਾਡੇ ਕੋਲ ਕੋਈ ਆ ਸਕਦਾ?
ਹਾਂਜੀ, ਹਾਂਜੀ।
ਆਪਣਾ ਫੋਨ ਨੰਬਰ ਵੀ ਬੋਲ ਦਿਓ ਅੰਕਲ ਜੀ।
ਮੇਰਾ ਫੋਨ ਨੰਬਰ ਹੈਗਾ ਜੀ 9988315743।
ਠੀਕ ਹੈ ਅੰਕਲ ਜੀ, ਧੰਨਵਾਦ ਜੀ। ਤੁਸੀਂ ਵੀ ਕੋਈ ਵੀ ਆਪਣਾ ਤਬਲਾ, ਹਰਮੋਨੀਅਮ ਜਾਂ ਨਵਾਂ ਖਰੀਦਣਾ, ਬਣਵਾਉਣਾ ਹੈ, ਉਹ ਬਾਈ ਜੀ ਹੋਣਾਂ ਨਾਲ ਸੰਪਰਕ ਕਰ ਸਕਦਾ। ਤੁਸੀਂ ਵੇਖ ਸਕਦੇ ਹੋ, ਹੱਥਾਂ ਨਾਲ ਤਿਆਰ ਕੀਤੀ ਹੋਈ ਹਰੇਕ ਚੀਜ਼ ਜਿਹੜੀ ਆ ਉਹ ਮਿਊਜ਼ਿਕ ਦੇ ਸੰਬੰਧਿਤ ਇੱਥੋਂ ਤੁਹਾਨੂੰ ਮਿਲ ਸਕਦੀ ਹੈ।
ਪਹਿਲੇ ਤਾਂ ਮੈਨੂੰ ਲੱਗਦਾ ਮੇਰਾ।
ਨਹੀਂ, ਠੀਕ ਹੈ ਜਿੱਥੇ ਮੈਂ ਬਾਕੀ ਕੋਈ ਕਰ ਲਾਂਗਾ, ਕਰ ਲਾਂਗਾ। ਪਹਿਲੇ ਤੇ ਬੋਲਣ ਡਿਆ। ਠੀਕ ਹੈ, ਠੀਕ ਹੈ। ਗਰਮੀ ਪੈਣੀ ਨਾਲ, ਜ਼ਿਆਦਾ ਚੜ੍ਹਿਆ ਨਾ ਬੜਾ।